ਕੁਛ ਨਹੀਂ ਵੀਰੇ, ਮੈਂ ਆਪਣੀ ਦੁਕਾਨ ਤੇ ਸੀਗਾ, ਉੱਥੇ ਦੇਖਿਆ ਵੀ ਅੱਗ ਲੱਗੀ, ਲਾਟਾਂ ਨਿਕਲ ਰਹੀਆਂ।
ਇੱਥੇ ਅੱਗ ਲੱਗੀ ਆ Tibba Road ਤੇ, ਤੇ ਮੌਕੇ ਤੇ ਵੀ ਗੱਡੀ ਆ ਗਈ।
ਇੱਕ ਤਾਂ ਜੀ ਉਹ ਸਾਹਮਣੇ ਲਾਈਟ ਜਗਦੀ, ਉਹਨਾਂ ਦਾ ਗੋਦਾਮ ਹੈ ਵੀ ਬਾਹਰ ਹੀ ਪਿਆ, ਕਿਸੇ ਦਾ ਵੀ ਨਹੀਂ ਹੈਗਾ। ਉਹ ਜਿਹੜਾ ਮਾਲਕ ਸੀਗਾ, ਮਾਲਕ ਨੂੰ ਪੁੱਛਿਆ ਮੈਂ ਵੀ ਕਿਵੇਂ ਅੱਗ ਲੱਗੀ, ਉਹ ਕਹਿੰਦੇ ਵੀ ਮੈਂ ਇੱਥੇ ਹੈ ਨਹੀਂ ਸੀਗਾ, ਵੀ ਮੈਂ ਬਾਹਰ ਗਿਆ ਸੀਗਾ। ਇਹਨਾਂ ਨੂੰ ਇੱਥੇ ਮਸਜਿਦ ਦੇ ਲਾਗੇ ਇੱਕ ਫਾਇਰ ਬ੍ਰਿਗੇਡਰ ਦੀ ਗੱਡੀ ਚਾਹੀਦੀ ਆ। ਇੱਥੇ ਸਾਰਿਆਂ ਦਾ ਖੋਹ ਦਾ ਹੀ ਕੰਮ ਹੈ। ਅੱਗ ਕੋਈ ਵੀ ਲਾ ਸਕਦਾ, ਇਹਨਾਂ ਦਾ ਦੁਸ਼ਮਣ ਵੀ ਲਾ ਸਕਦਾ।
ਕਬਾੜੀ ਹੈ, ਗੰਦੀ ਹੈ, ਇਹ ਫਰੀ ਨਾਲ ਚੱਕ ਜਾਂਦਾ ਹੈ।
ਤਾਂ ਵੀ ਪਤਾ ਲੱਗਾ ਕਿ ਇਹ ਸ਼ਰਾਰਤ ਵੀ ਹੋ ਸਕਦੀ ਹੈ ਜੀ ਅੱਗ ਦੇ, ਜਿਹੜਾ ਖੁੱਲੇ ਮੈਦਾਨ ਵਿੱਚ ਹੈ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ Ludhiana ਦੇ ਮਾਇਆਪੁਰੀ ਇਲਾਕੇ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿ ਖੋਹ ਦੇ ਗੋਦਾਮ ਦੇ ਵਿੱਚ ਜਿਹੜੀ ਹੈ ਭੀਸ਼ਣ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦਾ ਕਾਰਨ ਕੀ ਹੈ, ਹਾਲੇ ਨਹੀਂ ਪਤਾ ਲੱਗ ਪਾਇਆ, ਪਰ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਵੱਲੋਂ ਅੱਗ ਨੂੰ ਜਿਹੜਾ ਹੈ ਫਿਲਹਾਲ ਕਿਤੇ ਨਾ ਕਿਤੇ ਕਾਬੂ ਪਾ ਲਿਆ ਗਿਆ, ਕਿਉਂਕਿ ਖੋਹ ਦੇ ਗੋਦਾਮ ਦੇ ਵਿੱਚ ਅੱਗ ਲੱਗਣ ਦਾ ਕਾਰਨ ਕੀ ਹਾਲੇ ਤੱਕ ਨਹੀਂ ਪਤਾ ਲੱਗ ਪਾਇਆ, ਪਰ ਅਧਿਕਾਰੀਆਂ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਹਨਾਂ ਵੱਲੋਂ ਅੱਗ ਨੂੰ ਜਿਹੜਾ ਕਾਬੂ ਪਾ ਲਿਆ ਗਿਆ। ਪਰ ਖੋਹ ਦੇ ਗੋਦਾਮ ਦੇ ਵਿੱਚ ਕਿਸ ਤਰੀਕੇ ਭੀਸ਼ਣ ਜਿਹੜੀ ਅੱਗ ਲੱਗ ਜਾਂਦੀ ਹੈ, ਇਹਦਾ ਕਾਰਨ ਕੀ ਹੈ? ਕਿਉਂਕਿ ਦੇਖ ਸਕਦੇ ਹੋ ਤੁਸੀਂ ਨਾਲ ਕਿ ਮਾਇਆਪੁਰੀ ਦੇ ਵਿੱਚ ਇਸ ਟਾਈਮ ਮੌਕੇ ਤੇ ਮੌਜੂਦ ਹੈ, ਜਿੱਥੇ ਮੇਨ ਮਾਇਆਪੁਰੀ ਦੇ ਵਿੱਚ ਜਿਹੜਾ ਇੱਕ ਖੋਹ ਦਾ ਗੋਦਾਮ ਹੁੰਦਾ ਹੈ ਤੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਘਰ ਬਣੇ ਹੁੰਦੇ ਆ। ਤਾਂ ਕਿਤੇ ਨਾ ਕਿਤੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਤਾਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਨੇ ਦਿਖਾਈ ਜਾਣ, ਕਿਉਂਕਿ ਮੌਕੇ ਤੇ ਸਪੋਟ ਤੇ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀ ਜਿਹੜੀਆਂ ਗੱਡੀਆਂ ਉਹ ਮੌਕੇ ਤੇ ਪਹੁੰਚ ਗਈਆਂ ਨੇ, ਪਰ ਲਗਾਤਾਰ ਅੱਗ ਨੂੰ ਜਿਹੜਾ ਕਾਬੂ ਪਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ, ਸਪੋਟ ਤੇ ਇਸ ਟਾਈਮ ਮੌਕੇ ਤੇ ਖੜੇ ਆ, ਜਿੱਥੇ ਦੀਆਂ ਅਧਿਕਾਰੀਆਂ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜਾ ਖੋਹ ਨੂੰ ਜਿਹੜਾ ਬੁਝਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਗੱਲਬਾਤ ਵੀ ਕਰਾਂਗੇ, ਕਿਉਂਕਿ ਖੋਹ ਦੇ ਗੋਦਾਮ ਦੇ ਵਿੱਚ ਅੱਗ ਲੱਗਣ ਦਾ ਕਾਰਨ ਕੀ ਹੈ। ਬਿਲਕੁਲ ਉੱਪਰ ਦੇਖ ਸਕਦੇ ਹੋ ਹਾਈ ਟੈਂਸ਼ਨ ਤਾਰਾਂ ਜਿਹੜੀਆਂ ਨੇ ਮੇਨ ਜਾ ਰਹੀਆਂ ਨੇ, ਤਾਂ ਜੇ ਅੱਗ ਦੀ ਲਪਟਾਂ ਜੇ ਜ਼ਿਆਦਾ ਹੁੰਦੀਆਂ ਤਾਂ ਕਿਤੇ ਨਾ ਕਿਤੇ ਕਾਫੀ ਵੱਡਾ ਜਿਹੜਾ ਨੁਕਸਾਨ ਹੋ ਸਕਦਾ ਸੀਗਾ। ਪਰ ਗੱਲ ਕਰਾਂਗੇ ਕਿ ਹਾਲਾਂਕਿ ਇਸ ਖੋਹ ਦਾ ਜਿਹੜਾ ਗੋਦਾਮ ਹੈ, ਇਹ ਕਿਹਦਾ ਵਾ, ਕਿਉਂਕਿ ਆ ਦੇਖ ਸਕਦੇ ਹੋ ਤੁਸੀਂ ਕਿ ਇੱਕ ਪਾਸੇ ਅੱਗ ਨੂੰ ਜਿਹੜਾ ਬੁਝਾਇਆ ਜਾ ਰਿਹਾ ਤਾਂ ਦੂਜੇ ਪਾਸੇ ਅੱਗ ਦੀ ਜਿਹੜੀ ਲਪਕ ਹੈ ਉਹ ਕਿਤੇ ਨਾ ਕਿਤੇ ਕਾਫੀ ਤੇਜ਼ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਰ ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਗੱਲ ਕਰਾਂਗੇ, ਕਿਉਂਕਿ ਅੱਗ ਦੇ ਲੱਗਣ ਦਾ ਜਿਹੜਾ ਕਾਰਨ ਕੀ ਸੀਗਾ, ਕੀ ਪਤਾ ਲੱਗਿਆ? ਬ੍ਰਦਰ, ਸਿਰਫ ਤੁਸੀਂ ਇੰਨਾ ਦੱਸ ਦਿਓ ਵੀ ਕਿੰਨੀਆਂ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀਆਂ ਪਹੁੰਚੀਆਂ?
ਦੋ ਪਹੁੰਚ ਗਏ ਮੌਕੇ ਤੇ ਜੀ।
ਤੇ ਕਿੱਦਾਂ ਅੱਗ ਲੱਗੀ, ਕੋਈ ਪਤਾ ਲੱਗਿਆ?
ਇਹਦਾ ਕੋਈ ਪਤਾ ਨਹੀਂ ਸਾਨੂੰ ਜੀ।
ਮਾਲਕ ਕਿਹਦੇ ਵੱਲੋਂ ਫੋਨ ਕੀਤਾ ਗਿਆ ਸੀ?
ਇਹ ਸਾਨੂੰ ਜੀ ਹੈੱਡਕੁਆਟਰ ਤੋਂ ਇਤਲਾਹ ਆਈ ਤੇ ਆਪਾਂ ਸਿੱਧੀ ਗੱਡੀ ਲੈ ਕੇ ਆ ਗਏ।
ਬਿਲਕੁਲ, ਕਿੱਥੇ ਕਰਕੇ ਅੱਗ ਲੱਗਿਆ ਸੀ?
ਇਹ ਜੀ ਸਾਨੂੰ ਹੈੱਡਕੁਆਟਰ ਤੋਂ ਇਤਲਾਹ ਆਈ ਆ ਤੇ ਉਹ ਕਹਿੰਦੇ ਇੱਥੇ ਅੱਗ ਲੱਗੀ ਆ Tibba Road ਤੇ, ਤੇ ਮੌਕੇ ਤੇ ਜੀ ਗੱਡੀ ਆ ਗਈ ਹੈ ਜੀ।
ਬਿਲਕੁਲ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਜੀ, ਜਾਨੀ ਨੁਕਸਾਨ ਨਹੀਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਵੱਲੋਂ ਅੱਗ ਨੂੰ ਜਿਹੜਾ ਕਾਬੂ ਪਾਇਆ ਗਿਆ, ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹਲੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅੱਗ ਨੂੰ ਜਿਹੜਾ ਕਾਬੂ ਪਾ ਲਿਆ ਗਿਆ ਹੈ।
ਦੇਖ ਸਕਦੇ ਹੋ ਕਿ ਦੋ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀਆਂ ਇੱਥੇ ਸਪੋਰਟ ਤੇ ਮੌਕੇ ਤੇ ਪਹੁੰਚ ਗਈਆਂ ਨੇ, ਪਰ ਮਾਲਕ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਦਾ ਇਹ ਖੋਹ ਦਾ ਜਿਹੜਾ ਗੋਦਾਮ ਸੀਗਾ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ Ludhiana ਦਾ ਮਾਇਆਪੁਰੀ, ਜਿਹੜਾ ਮਾਇਆਪੁਰੀ, ਪੂਰਾ ਮਾਇਆਪੁਰੀ ਦੇ ਵਿੱਚ ਜਿਹੜਾ ਖੋਹ ਦਾ ਕੰਮ ਕੀਤਾ ਜਾਂਦਾ ਹੈ। ਕਿਤੇ ਨਾ ਕਿਤੇ ਇਹ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਮਾਇਆਪੁਰੀ ਦੇ ਚੌਕ ਦੇ ਵਿੱਚ ਜਿਹੜਾ ਮਾਇਆਪੁਰੀ ਕਾਫੀ ਮਹਾਨਗਰ ਹੈ ਲੁਧਿਆਣੇ ਦਾ, Ludhiana ਈਸਟ ਦੇ ਵਿੱਚ ਖੋਹ ਦਾ ਕੰਮ ਜਿਹੜਾ ਕੀਤਾ ਜਾਂਦਾ ਹੈ, ਜਿਹਦੀ ਕੋਈ ਵੀ ਜਿਹੜੀ ਹੈ ਸੇਫਟੀ ਨਹੀਂ ਹੈਗੀ। ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਚਾਰੋਂ ਪਾਸੇ ਦੀਆਂ। ਖੁੱਲੇ ਆਮ ਜਿਹੜਾ ਇੱਥੇ ਖੋਹ ਪਿਆ ਹੁੰਦਾ, ਖੁੱਲੇ ਆਮ ਇੱਥੇ ਵੇਸਟ ਪਿਆ ਹੁੰਦਾ, ਜਿਹਨੂੰ ਜਿਹੜਾ ਕਿਤੇ ਨਾ ਕਿਤੇ ਜੇ ਅੱਗ ਲੱਗ ਜਾਵੇ ਤਾਂ ਨਾਲ ਬਸੇ ਲੋਕਾਂ ਦਾ ਕੀ ਹਾਲ ਹੋ ਸਕਦਾ ਸੀਗਾ। ਦੇਖ ਸਕਦੇ ਹੋ ਕਿ ਲੋਕੀ ਆਪਣੇ ਘਰਾਂ ਦੇ ਵਿੱਚੋਂ ਕਿਸ ਤਰੀਕੇ ਦੇਖ ਰਹੇ ਨੇ ਅੱਗ ਨੂੰ, ਪਰ ਕਿਤੇ ਨਾ ਕਿਤੇ ਅਗਰ ਇਹ ਅੱਗ ਦੀ ਲਪਕਤਾਂ ਜਿਹੜੀਆਂ ਜ਼ਿਆਦਾ ਵੱਧ ਜਾਂਦੀਆਂ ਤਾਂ ਕਿਤੇ ਨਾ ਕਿਤੇ ਕਾਫੀ ਵੱਡਾ ਨੁਕਸਾਨ ਦਾ ਜਿਹੜਾ ਕਾਰਨ ਬਣ ਸਕਦਾ ਸੀਗਾ। ਪਰ ਲੋਕ ਇੱਥੇ ਮੌਕੇ ਤੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਦੋ ਗੱਡੀਆਂ ਇੱਥੇ ਸਪੋਰਟ ਦੇ ਮੌਕੇ ਤੇ ਪਹੁੰਚ ਚੁੱਕੀਆਂ ਸੀਗੀਆਂ, ਪਰ ਅੱਗ ਨੂੰ ਜਿਹੜਾ ਕਾਬੂ ਪਾਇਆ ਗਿਆ। ਹਾਲਾਂਕਿ ਹਲੇ ਮਾਲਕ ਇੱਥੇ ਮੌਕੇ ਤੇ ਨਹੀਂ ਪਹੁੰਚੇ। ਬਾਈ ਜੀ, ਕੀ ਨਾਮ ਹੈ ਜੀ?
ਦੀਪਕ ਕੁਮਾਰ ਹੈ ਜੀ।
ਹਾਂਜੀ, ਕੀ ਹੋਇਆ ਸੀਗਾ? ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਲੋਕਲ ਹੀ ਹੈ ਜੀ।
ਕੀ ਹੋਇਆ ਸੀ?
ਕੁਛ ਨਹੀਂ ਵੀਰੇ, ਮੈਂ ਆਪਣੀ ਦੁਕਾਨ ਤੇ ਸੀਗਾ, ਉੱਥੇ ਦੇਖਿਆ ਵੀ ਅੱਗ ਲੱਗੀ, ਲਾਟਾਂ ਨਿਕਲ ਰਹੀਆਂ।
ਬਿਲਕੁਲ, ਕਿੰਨਾ ਸਮਾਂ ਹੋ ਗਿਆ ਅੱਗ ਲੱਗੇ ਨੂੰ?
ਇਹਨੂੰ ਅੱਧਾ ਘੰਟਾ ਹੋ ਗਿਆ ਜੀ।
ਅੱਧਾ ਘੰਟਾ ਹੋ ਗਿਆ।
ਹਾਂਜੀ।
ਕਿੰਨੀ ਗੱਡੀਆਂ ਪਹੁੰਚੀਆਂ ਮੌਕੇ ਤੇ?
ਮੌਕੇ ਦੇ ਟਾਈਮ ਸਿਰ ਗੱਡੀ ਪਹੁੰਚ ਗਈ।
ਤੇ ਕਿੱਦਾਂ ਹੁਣ ਅੱਗ ਨੂੰ ਕਾਬੂ ਪਾ ਲਿਆ ਗਿਆ?
ਹਾਂਜੀ, ਪਾ ਲਿਆ ਗਿਆ।
ਕਿੱਦਾਂ ਕੁਝ ਪਤਾ ਹੈਗਾ ਵੀ ਕਿਹਦਾ ਆ ਖੋਹ ਦਾ ਗੋਦਾਮ ਹੈ, ਕਿਹਦਾ?
ਇੱਕ ਤਾਂ ਜੀ ਉਹ ਸਾਹਮਣੇ ਲਾਈਟ ਜਗਦੀ ਹੈ, ਉਹਨਾਂ ਦਾ ਗੋਦਾਮ ਹੈ ਵੀ ਬਾਹਰ ਹੀ ਪਿਆ, ਕਿਸੇ ਦਾ ਵੀ ਨਹੀਂ ਹੈਗਾ, ਪਰ ਬਾਹਰ ਇਹ ਰੱਖ। ਹਾਂ, ਇਹ ਕੂੜਾ ਹੈ, ਕੋਈ ਗੱਲ ਨਹੀਂ।
ਇਹ ਕੂੜਾ ਹੈ, ਕੁਛ ਨਹੀਂ ਹੈ।
ਉਹ ਇੱਕ ਸਾਹਮਣੇ ਆ ਦਾ, ਇੱਕ ਕਿਸੇ ਹੋਰ ਦਾ ਹੋਊਗਾ, ਪਰ ਕੋਈ ਲਾ ਗਿਆ ਜਾਂ ਰੱਬ ਜਾਣੇ ਕੋਈ ਵੀ ਕਰ ਗਿਆ, ਉਹਨਾਂ ਨੂੰ ਵੀ ਨਹੀਂ ਪਤਾ। ਮਾਲਕ ਕੰਮ ਤੇ ਗਿਆ ਹੋਇਆ ਸੀਗਾ।
ਕਿੱਦਾਂ ਇਹ ਕੂੜਾ ਵਾ ਕਿ ਖੋਹ ਵੀ ਹੈਗਾ ਨਾ ਵਿੱਚ? ਤੁਸੀਂ ਦੇਖ ਸਕਦੇ ਹੋ ਉਹ ਤਸਵੀਰਾਂ ਸਭ।
ਇਹ ਖੋਹ ਹੈ, ਇਹ ਤਾਂ ਖੋਹ ਹੀ ਆ ਜਿਹੜੀ ਅੱਗ ਏਡੀ ਲਾਟ ਬਣ ਗਈ, ਏਡੀ ਉੱਚੀ ਚਲੇ ਗਈ।
ਕਿੱਦਾਂ ਕੁਝ ਪਤਾ ਲੱਗਿਆ ਅੱਗ ਲੱਗਣ ਦਾ ਕਾਰਨ ਕੀ ਸੀਗਾ, ਕਿੱਦਾਂ ਲੱਗਿਆ?
ਉਹ ਜਿਹੜਾ ਮਾਲਕ ਸੀਗਾ, ਮਾਲਕ ਨੂੰ ਪੁੱਛਿਆ ਮੈਂ ਵੀ ਕਿਵੇਂ ਅੱਗ ਲੱਗੀ, ਉਹ ਕਹਿੰਦੇ ਵੀ ਮੈਂ ਇੱਥੇ ਹੈ ਨਹੀਂ ਸੀਗਾ, ਵੀ ਮੈਂ ਬਾਹਰ ਗਿਆ ਸੀਗਾ। ਮੈਂ ਉਹਨਾਂ ਨੂੰ ਬੁਲਾਇਆ, ਪੁੱਛਿਆ, ਉਹ ਕਹਿੰਦੇ ਮੈਂ ਬਾਹਰ ਸੀਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪਰ ਓਪਨ ਦੇ ਵਿੱਚ ਇਹ ਖੋਹ ਨਹੀਂ ਰੱਖ ਸਕਦੇ।
ਕੀ ਨਾਮ ਪਤਾ ਤੁਹਾਨੂੰ ਮਾਲਕ ਦਾ?
ਰਾਹੁਲ।
ਰਾਹੁਲ ਦਾ ਖੋਹ ਸੀਗਾ ਇਹ, ਮਤਲਬ ਗੋਦਾਮ ਸੀਗਾ।
ਹਾਂਜੀ, ਉਹਨਾਂ ਨੇ ਲਿਆ ਹੋਇਆ ਕਿਸੇ ਜਿਹਦੀ ਜ਼ਮੀਨ ਹੈ।
ਨਹੀਂ, ਕਿੱਦਾਂ ਇਹ ਓਪਨ ਦੇ ਵਿੱਚ ਪੂਰਾ ਰੱਖਿਆ ਗਿਆ ਹੈ ਖੋਹ ਦਾ, ਕੀ ਕੰਮ ਕਿੱਦਾਂ?
ਜੀ ਉਹ ਓਪਨ ਹੀ ਹੈ, ਤੁਹਾਡੇ ਸਾਹਮਣੇ ਓਪਨ ਹੀ ਹੈ, ਤੁਸੀਂ ਦੇਖ ਸਕਦੇ ਹੋ।
ਨਹੀਂ, ਕੀ ਲੱਗਦਾ ਤੁਹਾਨੂੰ ਵੀ ਕਿਤੇ ਨਾ ਕਿਤੇ ਖੋਹ ਜਿਹੜਾ ਕਾਫੀ ਖੋਹ?
ਇਹ ਕੱਲ ਨੂੰ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਜਾਨੀ ਵੀ ਨੁਕਸਾਨ ਹੋ ਸਕਦਾ। ਆਪਾਂ ਇਹ ਨਹੀਂ ਕਹਿੰਦੇ ਕੰਮ ਕਰਨਾ। ਇੱਥੇ ਫਾਇਰ ਗ੍ਰੇਟਰ ਦੀ ਗੱਡੀ ਜ਼ਰੂਰੀ ਚਾਹੀਦੀ ਆ। ਇੱਥੇ ਜਿਹੜਾ ਪ੍ਰਧਾਨ ਹੈ, ਇਹਨਾਂ ਨੂੰ ਇੱਥੇ ਮਸਜਿਦ ਦੇ ਲਾਗੇ ਇੱਕ ਫਾਇਰ ਗ੍ਰੇਟਰ ਦੀ ਗੱਡੀ ਚਾਹੀਦੀ ਆ। ਇੱਥੇ ਸਾਰਿਆਂ ਦਾ ਖੋਹ ਦਾ ਹੀ ਕੰਮ ਹੈ। ਅੱਗ ਕੋਈ ਵੀ ਲਾ ਸਕਦਾ, ਇਹਨਾਂ ਦਾ ਦੁਸ਼ਮਣ ਵੀ ਲਾ ਸਕਦਾ ਜੀ।
ਬਿਲਕੁਲ, ਤਾਂ ਹੋਰ ਵੀ ਲੋਕ ਬਾਈ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਆਖਿਰ ਕਾਰਨ ਕੀ ਸੀਗਾ, ਕਿਉਂਕਿ ਹਾਂਜੀ ਬ੍ਰਦਰ, ਕੀ ਨਾਮ ਕੀ ਹੈ ਸਰ?
ਹਾਂ, ਇਹਨਾਂ ਦਾ ਤੁਹਾਡਾ ਦੁਸ਼ਮਣ ਵੀ ਲਾ ਸਕਦਾ ਅੱਗ।
ਅਸਲਮ ਹੈ ਜੀ।
ਹਾਂਜੀ, ਕਿੱਦਾਂ ਕੀ ਅੱਗ ਲੱਗਣ ਦਾ ਕਾਰਨ ਕੀ ਹੈ?
ਇਹ ਕੂੜਾ ਪਿਆ ਇੱਥੇ ਪਲਾਟ 'ਚ, ਉਹਦੇ ਲੱਗੀ ਹੋਣੀ ਪਤੰਗ ਪਤੰਗਾ, ਕੁਝ ਬੱਚੇ ਨੇ ਲਾਤੀ ਹੋਣੀ, ਕੁਝ ਪਤਾ ਨਹੀਂ।
ਪਰ ਹੁਣ ਅੱਗ ਨੂੰ ਕਾਬੂ ਪਾ ਲਿਆ ਗਿਆ?
ਹਾਂਜੀ, ਪਾ।
ਕਿੰਨੀਆਂ ਗੱਡੀਆਂ ਤਕਰੀਬਨ ਪਹੁੰਚੀਆਂ?
ਇਹੀ ਆਈ, ਦੋ ਤਿੰਨ ਹੀ ਆਈ।
ਤੇ ਕਿੱਦਾਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਾ ਨਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕਿੱਦਾਂ ਤੁਹਾਡਾ ਗੋਦਾ ਇਹ ਤੁਹਾਡਾ ਵਾ, ਮਤਲਬ ਇਹ ਜਗ੍ਹਾ?
ਨਹੀਂ ਨਹੀਂ, ਆਪਣੇ ਨਹੀਂ ਹੈ, ਉੱਦਾਂ ਹੀ ਹੈ, ਮਤਲਬ ਆਪਾਂ ਤਾਂ ਇੱਥੇ ਹੀ ਰਹਿੰਦੇ ਪਿੱਛੇ ਹੀ।
ਤੇ ਕਿੱਦਾਂ, ਕੀ ਕਹਿਣਾ ਪ੍ਰਸ਼ਾਸਨ ਅੱਗੇ, ਕਿਉਂਕਿ ਕਾਫੀ ਵੇਸਟ ਜਿਹੜਾ ਸੜਕਾਂ ਦੇ ਉੱਤੇ ਆ?
ਇਹ ਕਬਾੜੀ ਹੈ, ਗੰਦੀ ਹੈ, ਇਹ ਫਰੀ ਨਾਲ ਚੱਕ ਜਾਂਦਾ ਹੈ।
ਪਰ ਕਿਤੇ ਨਾ ਕਿਤੇ ਵੱਡਾ ਰੂਪ ਲੈ ਸਕਦਾ ਸੀਗਾ, ਕਿਉਂਕਿ ਲੋਕਾਂ ਦੇ ਘਰ ਆਲੇ ਦੁਆਲੇ ਬਣੇ ਹੋਏ ਨੇ। ਦੇਖ ਸਕਦੇ ਹੋ ਤਾਂ ਉੱਪਰ ਹਾਈ ਟੈਂਸ਼ਨ ਤਾਰਾਂ ਜਿਹੜੀਆਂ ਜਾ ਰਹੀਆਂ ਨੇ।
ਜੋ ਹੈਗਾ ਉਹ ਤਾਂ ਹੈ ਹੀ ਹੈ ਨੁਕਸਾਨ ਜੀ, ਦੇਖੋ ਥੋੜਾ ਬਹੁਤਾ ਤਾਂ ਹੈ ਹੀ ਹੈ, ਜ਼ਿਆਦਾ ਤਾਂ ਹੈ ਨਹੀਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਲੋਕ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਪ੍ਰਸ਼ਾਸਨ ਨੇ ਵੀ ਗੱਲ ਕਰਾਂਗੇ, ਜਾਣਾਂਗੇ ਆਖਿਰ ਕਾਰਨ ਕੀ ਸੀਗਾ, ਸੱਚਾਈ ਕੀ ਹੈ। ਦੇਖਦੇ ਰਹੋ, ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ, ਗੱਲ ਕਰਾਂਗੇ, ਕਿਉਂਕਿ ਦੇਖ ਸਕਦੇ ਹੋ ਤੁਸੀਂ ਕਿ ਕਾਫੀ ਜਿਹੜਾ ਇੱਥੇ ਕਿਤੇ ਨਾ ਕਿਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰਾਂਗੇ। ਸਰ, ਇੱਥੇ ਮੌਕੇ ਤੇ ਪਹੁੰਚੇ ਹੋ, ਹੁਣ ਤੁਸੀਂ ਦੇਖ ਸਕਦੇ ਹੋ ਕਿ ਗੋਦਾਮ ਨੂੰ ਜਿਹੜਾ ਅੱਗ ਲੱਗਿਆ ਹੈ।
ਹਾਂਜੀ ਹਾਂਜੀ।
ਹਾਂਜੀ, ਤੇ ਕੀ ਪਤਾ ਲੱਗਿਆ ਤੁਹਾਨੂੰ?
ਕਿਤਾਬ ਨਹੀਂ ਪਤਾ ਲੱਗਾ ਕਿ ਇਹ ਸ਼ਰਾਰਤ ਵੀ ਹੋ ਸਕਦੀ ਹੈ ਜੀ ਅੱਗ ਦੇ, ਤੇ ਜਿਹੜਾ ਖੁੱਲੇ ਮੈਦਾਨ ਵਿੱਚ ਮਾਰ ਇਹ ਵੀ ਮਨਾਹੀ ਹੈ ਜਾਣੀ ਕਿ।
ਨਾ ਕਿਤੇ ਨਾ ਕਿਤੇ ਖੋਈ ਹੈ ਇਹ?
ਹੋਏ ਆ, ਕਹੀ ਜਾਂਦੇ ਕਚਰਾ ਕੁਚਰਾ ਕੋਈ ਕਹਿੰਦੇ ਖਾਂਦਾ।
ਤੇ ਕਿੱਦਾਂ ਪਤਾ ਲੱਗਿਆ ਮਾਲਕ ਕਿਹਦਾ ਵਾ ਇਹ?
ਮਾਲਕ ਦਾ ਨੀ ਪਤਾ ਲੱਗਾ ਜੀ, ਮਾਲਕ ਦਾ ਨਹੀਂ ਕੋਈ ਪਤਾ ਲੱਗਾ।
ਤੇ ਤਕਰੀਬਨ ਕਿੰਨੀ ਗੱਡੀਆਂ ਇੱਥੇ ਮੌਕੇ ਤੇ ਪਹੁੰਚੀਆਂ ਨੇ?
ਤਕਰੀਬਨ ਤਿੰਨ ਕੁ ਗੱਡੀਆਂ ਹੈਗੀਆਂ, ਸੱਤ ਆਉਣ ਤੋਂ ਪਹਿਲੇ ਪਹੁੰਚ ਗਈਆਂ ਜੀ।
ਹੁਣ ਕਾਬੂ ਪਾ ਲਿਆ ਗਿਆ?
ਹਾਂਜੀ, ਕਾਬੂ ਪਾ ਲਿਆ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਆ, ਮਾਲੀ ਹੋਇਆ ਜੀ।
ਤੇ ਬਿਲਕੁਲ ਹੁਣ ਕਿੱਦਾਂ, ਕਿਉਂਕਿ ਕਾਫੀ ਭਰਮਾ ਏਰੀਆ ਵਾ, ਤਾਂ ਨਾਲ ਹੋਰ ਕਈ ਘਰੇ ਬਣੇ ਹੋਏ ਨੇ, ਤਾਂ ਇਦਾਂ ਵੇਸਟ ਜਿਹੜਾ ਬਾਹਰ ਸੱਟਿਆ ਜਾਂਦਾ ਕੀ?
ਇਹ ਗਲਤ ਹੈ ਜੀ, ਹਾਂਜੀ, ਇਹ ਤਾਂ ਗਲਤ ਹੈ ਜੀ ਬਾਹਰ ਇਹ ਤਾਂ ਬਾਹਰ।
ਤੇ ਪ੍ਰਸ਼ਾਸਨ ਵੱਲੋਂ ਕੀ ਇਹਦੇ ਤੇ ਨਕੇਲ ਜਿਹੜੀ ਕਸੀ ਜਾਊਗੀ?
ਹਾਂਜੀ ਹਾਂਜੀ, ਉਹ ਤਾਂ ਚਲੋ ਉਹਨਾਂ ਨੂੰ ਚਾਹੀਦਾ ਵੀ ਬਾਹਰ ਸੁੱਟਣ ਕੂੜੇ ਦੇ ਡੰਪ ਤੇ ਜਾ ਕੇ, ਇੱਥੇ ਤਾਂ ਸੁੱਟਣਾ ਮਨਾਹੀ ਆ ਰਿਹਾਇਸ਼ੀ ਇਲਾਕੇ 'ਚ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਸੀਗਾ, ਉਹਨਾਂ ਨਾਲ ਗੱਲ ਕੀਤੀ ਹੈ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਇਹ ਖਾਲੀ ਪਲਾਟ ਦੇ ਵਿੱਚ ਸੱਟਿਆ ਜਾਂਦਾ, ਇਹ ਇੱਥੇ ਨਾ ਸੱਟਿਆ ਜਾਵੇ, ਕਿਉਂਕਿ ਅਗਰ ਇਹ ਕੂੜਾ ਵੀ ਹੈਗਾ ਤਾਂ ਇਹਨੂੰ ਕਿਤੇ ਨਾ ਕਿਤੇ ਡੰਪ ਦੇ ਵੱਲ ਜਿਹੜਾ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਸੱਟਿਆ ਜਾਵੇ, ਕਿਉਂਕਿ ਖੁੱਲੇ ਗੋਦਾਮ ਜਿਹੜਾ ਖੁੱਲਾ ਇਦਾਂ ਪਲਾਟ ਦੇ ਵਿੱਚ ਰੱਖਣਾ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਕੋਈ ਵੀ ਸ਼ਰਾਰਤ ਜਿਹੜੀ ਹੋ ਸਕਦੀ, ਕਿਉਂਕਿ ਲਗਾਤਾਰ Ludhiana ਸ਼ਹਿਰ ਦੇ ਵਿੱਚ ਦਾ ਹਾਲ ਤੁਸੀਂ ਜਾਣਦੇ ਹੋ, ਦੇਖਦੇ ਹੋ, ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜਾ ਹੈ ਕਾਰਨ ਬਣ ਸਕਦਾ। ਤਾਂ ਦੇਖਦੇ ਰਹੋ Ludhiana Live, ਮੈਂ ਨਿਤਿਨ ਕੈਮਰਾਮੈਨ ਦੇ ਨਾਲ, ਧੰਨਵਾਦ।